ਕਿਸਾਨਾਂ ਬਾਰੇ ਕਰਕੇ ਭੱਜਣੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਐਨਡੀਏ ਸਰਕਾਰ ਮੁਰਦਾਬਾਦ, ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਕਿਸਾਨਾਂ ਦਾ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਹਰਿਆਣੇ ਦੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਜਿੰਦਾਬਾਦ, ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਹੀ ਦੇਸ਼ ਵਿੱਚ ਜੋ ਹੈ ਡੀਸੀ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਜਾ ਰਹੇ ਆ। ਖਾਸ ਕਰਕੇ ਦਾ ਮੇਨ ਮਕਸਦ ਜਿਹੜਾ ਕਹਿ ਲਈਏ ਆਪਾਂ ਅਹ, ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ, ਜੋ ਅੱਜ ਅਠਾਈਵੇਂ ਦਿਨਾਂ ਦੇ ਵਿੱਚ ਪ੍ਰਵੇਸ਼ ਕਰ ਗਿਆ ਹੈ। ਹਾਲਾਤ ਨਾਜ਼ੁਕ ਆ ਉਹਦੇ, ਔਰ ਕੀ ਹੈ ਸਰਕਾਰ ਜਿਹੜੀ ਹੈਗੀ ਹੈ ਇਹ ਤੇ ਕੋਈ ਗੌਰ ਨਹੀਂ ਕਰ ਰਹੀ। ਤਾਂ ਲੋਕਾਂ ਦੀ ਮੰਗ ਹੈ ਕਿ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਹੋ ਕੇ ਜਿਹੜਾ ਸਾਰਾ ਇਹ ਸੰਘਰਸ਼ ਲੜਨਾ ਚਾਹੀਦਾ ਹੈ, ਸੰਯੁਕਤ ਮੋਰਚੇ ਨੂੰ ਨਾਲ ਲੱਗਣਾ ਚਾਹੀਦਾ ਹੈਗਾ। ਤਾਂ ਮੈਂ ਬੇਨਤੀ ਕਰਾਂ ਕਿ ਸੰਯੁਕਤ ਮੋਰਚਾ ਕਦੇ ਵੀ ਅਹ, ਉਹਨਾਂ ਦੀ ਪਿੱਠ ਤੋਂ ਪਾਸੇ ਨਹੀਂ ਹੋਇਆ, ਚਾਹੇ ਸ਼ੁਭਕਰਨ ਦੀ ਮੌਤ ਸੀ, ਚਾਹੇ ਕੋਈ ਵੀ ਹਮਲਾ ਹੋਇਆ, ਤਾਂ ਸੰਯੁਕਤ ਕਿਸਾਨ ਮੋਰਚਾ ਜਾਂ ਉਗਰਾਹਾਂ ਜਥੇਬੰਦੀ ਸਾਡੇ ਨਾਲ ਖੜੀ ਹੈ। ਇਹ ਸਾਰਿਆਂ ਨੇ ਅਸੀਂ ਹਮੇਸ਼ਾ ਹੀ ਪੱਖ ਪੂਰਿਆ ਹੈ, ਹਮੇਸ਼ਾ ਹੀ ਸਰਕਾਰ ਦਾ ਵਿਰੋਧ ਕੀਤਾ ਜਦ ਜਦ ਸਰਕਾਰਾਂ ਨੇ ਧੱਕਾ ਕੀਤਾ ਹੈ। ਅੱਜ ਵੀ ਅਸੀਂ ਤਗੜੇ ਹੋ ਕੇ ਜੋ ਸੰਯੁਕਤ ਕਿਸਾਨ ਮੋਰਚਾ ਹੈਗਾ ਵਿਰੋਧ ਕਰ ਰਹੇ ਹਾਂ। ਜਿਹੜਾ ਸਾਰਾ ਦੇਸ਼ ਦੇ ਵਿੱਚ ਜੋ ਅੱਜ ਧਰਨੇ ਲੱਗ ਰਹੇ ਡੀਸੀ ਦਫ਼ਤਰਾਂ ਤੇ, ਇਹ ਵੀ ਉਸ ਵਿਰੋਧ ਦੇ ਵਿੱਚ ਹੀ ਜਗਜੀਤ ਸਿੰਘ ਦੀ ਜਾਨ ਬਚਾਉਣ ਵਾਸਤੇ, ਕਿਉਂਕਿ ਜਗਜੀਤ ਸਿੰਘ ਦੀ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ, ਕਿਉਂਕਿ ਲੀਡਰ ਕਦੇ ਪੈਦਾ ਨਹੀਂ ਹੁੰਦਾ। ਜਿੱਥੇ ਤੱਕ ਮੈਂ ਮਰਨ ਵਰਤ ਦੀ ਗੱਲ ਕਰਾਂ ਤਾਂ ਸਿੱਖੀ ਸਿਧਾਂਤਾਂ ਮੁਤਾਬਕ ਤਾਂ ਮਰਨ ਵਰਤ ਅਸੀਂ ਨਹੀਂ ਰੱਖਣਾ, ਕਿਉਂਕਿ ਜੇ ਅਸੀਂ ਜਿੰਦੇ ਰਹਾਂਗੇ ਫਿਰ ਅਸੀਂ ਲੜਾਂਗੇ। ਜਾਂ ਜਾਂ ਕੋਈ ਸਾਥੋਂ ਵੱਡਾ ਲੀਡਰ ਚਲਾ ਜਾਂਦਾ ਹੈ ਤਾਂ ਫਿਰ ਤਾਂ ਉਹ ਜਿਹੜੀ ਉਹਦੀ ਜਥੇਬੰਦੀ ਕਹਿ ਲਈਏ ਜਾਂ ਕਿਸਾਨ ਕਹਿ ਲਈਏ, ਇੱਕ ਉਹਦਾ ਲੀਡਰ ਹੀਣ ਹੋ ਜਾਂਦਾ, ਲੀਡਰ ਚਲਾ ਜਾਂਦਾ ਹੈਗਾ। ਤਾਂ ਸਰਕਾਰਾਂ ਨੂੰ ਮੈਂ ਕਹੂੰਗਾ ਇਹਨਾਂ ਗੱਲਾਂ ਨਾਲ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਸਾਨੂੰ ਤਜਰਬਾ ਸਾਡਾ ਸੱਤ ਸੌ ਤੋਂ ਉੱਪਰ ਸੀ ਕਿਸਾਨ ਉੱਥੇ ਸ਼ਹੀਦ ਕਰਵਾਏ, ਪੰਜ ਸਾਡੇ ਉੱਥੇ ਕਿਸਾਨ ਔਰ ਪੱਤਰਕਾਰ ਵੀਰ ਜਿਹੜਾ ਹੈਗਾ ਦਰੜ ਕੇ ਮਾਰਤਾ ਲਖੀਮਪੁਰ ਖੀਰੀ ਦੇ ਵਿੱਚ। ਕੀ ਹੋਇਆ ਉਹਦਾ? ਅਸੀਂ ਰੌਲਾ ਰੱਪਾ ਅੱਜ ਵੀ ਪਾ ਰਹੇ ਹਾਂ, ਅਸੀਂ ਕੇਸ ਦਰਜ ਕਰਨ ਦੀ ਅੱਜ ਗੱਲ ਕਰ ਰਹੇ ਹਾਂ। ਇਸੇ ਤਰ੍ਹਾਂ ਸਾਡਾ ਜੇ ਕਿਸਾਨ ਅੱਗੋਂ ਚਲਾ ਜਾਂਦਾ ਹੈ ਤਾਂ ਹੀ ਅਸੀਂ ਮਹੀਨਾ ਦੋ ਮਹੀਨੇ ਰੌਲਾ ਪਾਵਾਂਗੇ, ਹੌਲੀ ਹੌਲੀ ਗੱਲ ਉਹ ਸ਼ਾਂਤ ਹੋ ਜਾਂਦੀ ਹੈ। ਸੋ ਇਸ ਕਰਕੇ ਮੈਂ ਜਗਜੀਤ ਸਿੰਘ ਡੱਲੇਵਾਲ ਨੂੰ ਆਪਦੇ ਵੱਲੋਂ ਨਿੱਜੀ ਤੌਰ ਤੇ ਵੀ ਬੇਨਤੀ ਕਰੂੰਗਾ ਕਿ ਭਾਈ ਆਪਾਂ ਜੋ ਮਰਨ ਵਰਤ ਹੈ ਇਹ ਛੱਡ ਕੇ ਅਸੀਂ ਸਾਡੇ ਤੁਹਾਡੇ ਨਾਲ ਆ ਸਾਰੇ, ਕਿਉਂਕਿ ਮੇਰੀ ਜਥੇਬੰਦੀ ਮੈਂ ਆਪਦੇ ਤੌਰ ਤੇ ਨਿੱਜੀ ਤੌਰ ਤੇ ਕਹਾਂ ਤਾਂ ਮੈਂ ਦੋ ਤਿੰਨ ਵਾਰੀ ਜਾਇਆ, ਸਾਡੀ ਜਥੇਬੰਦੀ ਹੋਰ ਅਹ, ਜ਼ਿਲ੍ਹਿਆਂ 'ਚ ਵੀ ਜਾ ਰਹੀ ਹੈਗੀ ਹੈ। ਪਰ ਮੈਂ ਮੇਨ ਜੋ ਪ੍ਰੋਬਲਮ ਕੀ ਹੈ, ਜੋ ਲੋਕ ਇਹ ਸਵਾਲ ਕਰਦੇ ਨੇ ਕਿ ਸੰਯੁਕਤ ਮੋਰਚਾ ਨਾਲ ਕਿਉਂ ਨਹੀਂ ਚੱਲ ਰਿਹਾ, ਮੇਨ ਪ੍ਰੋਬਲਮ ਕੀ ਹੈਗੀ ਹੈ? ਮੇਨ ਪ੍ਰੋਬਲਮ ਇਹ ਹੈਗੀ ਹੈ ਕਿ ਸੰਯੁਕਤ ਮੋਰਚਾ ਕਦੇ ਵੀ ਪਿੱਛੇ ਨਹੀਂ ਹਟਦਾ। ਪਰ ਜਦੋਂ ਇੱਕ ਮੈਂ ਬੇਨਤੀ ਕਰਾਂ, ਜਦ ਜਾਂਦਾ ਸੰਯੁਕਤ ਮੋਰਚਾ ਉੱਥੇ, ਪਹਿਲਾਂ ਅੱਠ ਜਥੇਬੰਦੀਆਂ ਉੱਥੇ ਗਈਆਂ, ਜਿੱਦਣ ਗਈਆਂ ਰਕੇਸ਼ ਟਿਕੈਤ ਵੀ ਗਿਆ, ਸਟੇਜ ਲੱਗੀ ਸੀ ਉੱਥੇ। ਮੈਨੂੰ ਦੱਸਣ ਵੀ ਅਸੀਂ ਮਿਲਣ ਤੋਂ ਬਾਅਦ ਸਾਡਾ ਫਰਜ਼ ਤਾਂ ਇਹ ਬਣਦਾ ਸੀ ਕਿ ਸੰਯੁਕਤ ਮੋਰਚੇ ਦੀਆਂ ਜੇ ਅੱਠ ਜਥੇਬੰਦੀਆਂ ਗਈਆਂ, ਇੱਕ ਲੀਡਰ ਨੂੰ ਪੰਜਾਬ ਲੈਵਲ ਤੇ ਉੱਤੇ ਸਟੇਜ ਤੇ ਬੁਲਾਇਆ ਜਾਂਦਾ ਵੀ ਸੰਯੁਕਤ ਮੋਰਚਾ ਭਾਈ ਅੱਜ ਆਇਆ ਹੈ। ਇਸੇ ਤਰ੍ਹਾਂ ਹੀ ਰਕੇਸ਼ ਟਿਕੈਤ ਬਾਹਰੋਂ ਆਇਆ ਸੀ ਦਿੱਲੀ ਤੋਂ, ਉਹਨੂੰ ਬੁਲਾਇਆ ਜਾਂਦਾ, ਠੀਕ ਹੈ। ਫਿਰ ਕੋਈ ਗੱਲ ਸਰਕਾਰ ਨੂੰ ਵੀ ਪਤਾ ਲੱਗਦਾ ਵੀ ਇਕੱਠੇ ਨੇ। ਅਸੀਂ ਜਾ ਕੇ ਗੇੜਾ ਕੱਢ ਕੇ ਉਸ ਤੋਂ ਬਾਅਦ ਕੋਈ ਤੁਸੀਂ ਕੋਟਲੀ ਸਾਹਿਬ ਦਾ ਉਹਦਾ ਉਹਨਾਂ ਦੇ ਇੱਕ ਲੀਡਰ ਦਾ ਇੱਕ ਬਿਆਨ ਵੀ ਸੁਣਿਆ ਕੋਈ ਬਾਦਲ ਬਾਰੇ ਜੋ ਗੱਲ ਚੱਲੀ, ਸਾਰੇ ਲੋਕਾਂ ਚੋਂ ਤੁਸੀਂ ਪ੍ਰੈਸ ਵੀ ਸੁਣਿਆ ਵੀ ਇਸ ਤਰ੍ਹਾਂ ਪਤਾ ਲੈਣਾ ਜਾਂ ਇਹਨੂੰ ਦੇਖਣ ਆਏ ਇਹਦੇ ਹਾਲਾਤ ਕੀ ਨੇ। ਪਰ ਹਾਲਾਂਕਿ ਇਹ ਨਹੀਂ ਹੈ, ਸਾਡਾ ਸਾਥੀ ਰਿਹਾ, ਮੇਰਾ ਤਾਂ ਖਾਸ ਕਰਕੇ ਮੈਂ ਤਾਂ ਉਹਨਾਂ ਨਾਲ ਕੰਮ ਕੀਤਾ ਹੈਗਾ, ਸਾਨੂੰ ਸਾਰਿਆਂ ਨੂੰ ਉਹਦਾ ਫਿਕਰ ਹੈਗਾ। ਸੋ ਇਸ ਕਰਕੇ ਬੇਨਤੀ ਹੈ ਵੀ ਜੇ ਅੱਜ ਵੀ ਇਕੱਠੇ ਹੁੰਨੇ ਆ, ਸਾਡੀਆਂ ਮੰਗਾਂ ਤਾਂ ਉਹੀ ਹੈ, ਸਾਡਾ ਮੰਗਾਂ ਦਾ ਕੋਈ ਰੌਲਾ ਨਹੀਂ, ਸਾਡੀਆਂ ਮੰਗਾਂ ਸਾਂਝੀਆਂ ਨੇ। ਆ ਨਵੀਂ ਇੱਕ ਮੰਗ ਆ ਜੀ ਡਰਾਫਟ ਵਾਲੀ, ਇਹ ਵੀ ਨਾਲ ਹੈ। ਰੌਲਾ ਕਿਸ ਗੱਲ ਦਾ ਹੈਗਾ ਵੀ ਅਸੀਂ ਉੱਥੇ ਜੇ ਜਾਂਦੇ ਆ, ਸੰਯੁਕਤ ਮੋਰ ਕਿਸਾਨ ਮੋਰਚਾ ਜਾਂਦਾ ਹੈ ਕਿ ਅਸੀਂ ਉੱਥੇ ਜਾ ਕੇ ਉਹਨੂੰ ਬੇਨਤੀ ਕਰਦੇ ਹਾਂ, ਅਸੀਂ ਸੰਯੁਕਤ ਮੋਰਚੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਉਠਾ ਲੈਂਦੇ ਹਾਂ। ਉਸ ਤੋਂ ਬਾਅਦ ਕੀ ਸਾਡੀਆਂ ਸਾਂਝੀਆਂ ਮੀਟਿੰਗਾਂ ਹੁੰਦੀਆਂ ਕਿ ਸਾਂਝੇ ਤੌਰ ਤੇ ਪ੍ਰੋਗਰਾਮ ਲੈ ਕੇ ਅਗਲਾ ਪ੍ਰੋਗਰਾਮ ਦਿੰਦੇ ਆ, ਜਾਂ ਉਹ ਫੋਰਮਾਂ ਜੋ ਕਹਿੰਦੀਆਂ ਸਾਡਾ ਪ੍ਰੋਗਰਾਮ ਚੱਲੂਗਾ, ਜਾਂ ਉੱਥੇ ਜੋ ਕਿਸਾਨ ਸਾਡੇ ਆਗੂ ਜਾਂਦੇ ਨੇ ਸੰਯੁਕਤ ਮੋਰਚੇ ਦੇ ਕਿ ਉਹਨਾਂ ਨੂੰ ਬੁਲਾਇਆ ਜਾਂਦਾ ਕਿ ਸਟੇਜ ਤੇ ਬਿਠਾ ਕੇ ਜਾਂ ਥੱਲੇ ਬਿਠਾ ਕੇ ਮੋੜ ਦਿੱਤਾ ਜਾਂਦਾ ਹੈਗਾ, ਜਾਂ ਕੀ ਗੱਲ ਹੁੰਦੀ ਨਾ ਵਿਚਾਰ ਹੁੰਦੀ। ਰੌਲਾ ਇਸ ਗੱਲ ਦਾ ਹੈ ਕਿਉਂਕਿ ਜੇ ਪੰਜਾਬ ਲੈਵਲ ਤੇ ਕੋਈ ਵੀ ਲੀਡਰ ਜਾਂਦੇ ਹੈਗੇ ਆ, ਉਹਨਾਂ ਨੇ ਜਾ ਕੇ ਲੋਕਾਂ 'ਚ ਬੋਲਣਾ ਹੁੰਦਾ, ਦੱਸਣਾ ਹੁੰਦਾ, ਕਿ ਉੱਥੇ ਜਾ ਕੇ ਮੋੜ ਦੇਣਾ, ਗੱਲ ਨਹੀਂ ਕਰਨੀ, ਉਹ ਗੱਲ ਨਹੀਂ ਬਣੀ। ਰੌਲਾ ਇਸ ਗੱਲ ਦਾ ਹੈਗਾ। ਸੋ ਮੈਂ ਇੱਕ ਹੋਰ ਬੇਨਤੀ ਕਰਾਂ, ਮੈਂ ਇੱਕੀ ਤਰੀਕ ਨੂੰ ਉੱਥੇ ਵੱਡਾ ਜਥਾ ਲੈ ਕੇ ਗਿਆ, ਉੱਥੇ ਬਲਦੇਵ ਸਿੰਘ ਵਡਾਲਾ ਜੀ ਸਾਡੇ ਸਤਿਕਾਰਯੋਗ ਨੇ, ਇੱਕ ਰਾਗੀ ਨੇ, ਇੱਕ ਕਥਾਵਾਚਕ ਨੇ, ਉਹ ਵੀ ਗਏ ਨੇ। ਉਹਨਾਂ ਨੇ ਇੱਕ ਬਹੁਤ ਮੈਨੂੰ ਬਹੁਤ ਉਸ ਗੱਲ ਨੂੰ ਮਹਿਸੂਸ ਹੋਇਆ ਸੰਯੁਕਤ ਮੋਰਚੇ ਬਾਰੇ ਜੋ ਗੱਲ ਕਹੀ, ਉਹਨਾਂ ਨੇ ਕਿਹਾ ਵੀ ਮੈਂ ਮਾਈ ਭਾਗੋ ਦਾ ਰੋਲ ਅਦਾ ਕਰਦਾ, ਮੈਂ ਮਾਈ ਭਾਗੋ ਦਾ ਰੋਲ ਅਦਾ ਕਰਦਾ। ਮੈਂ ਕਹਿਣਾ ਚਾਹੁੰਦਾ ਸੰਯੁਕਤ ਮੋਰਚੇ ਵਾਲੇ ਲੀਡਰਾਂ ਨੂੰ, ਕੁਝ ਲੀਡਰਾਂ ਦਾ ਨਾਮ ਹੀ ਲਿਆ ਉਹਨੇ, ਵੈਸੇ ਨਾਂ ਲੈਣ ਨੂੰ ਕਿ ਸਾਰਾ ਸੰਯੁਕਤ ਮੋਰਚਾ ਹੀ ਵਿੱਚ ਆ ਜਾਂਦਾ ਵੀ ਇਹ ਜਾਂ ਤਾਂ ਸਲਵਾਰਾਂ ਚੂੜੀਆਂ ਪਾ ਲੈਣ ਮਾਈ ਭਾਗੋ ਨੂੰ ਜਿਸ ਤਰ੍ਹਾਂ ਕਿਹਾ ਸੀ, ਜਾਂ ਫਿਰ ਨਾਲ ਆ ਜਾ। ਜੇ ਮੈਂ ਮੈਂ ਨਾਲ ਚੱਲਦਾ, ਉਹਨੇ ਕਿਹਾ ਵੀ ਸੰਯੁਕਤ ਮੇਰਤਾ ਮੋਰਚਾ ਮੇਰੇ ਨਾਲ ਆਵੇ ਔਰ ਜਾ ਕੇ ਆਪਾਂ ਜਗਜੀਤ ਸਿੰਘ ਡੱਲੇਵਾਲ ਨੂੰ ਬੇਨਤੀ ਕਰਕੇ ਕਿ ਤੂੰ ਉੱਠ ਖੜ ਮਰ ਮਰ ਤੋਂ ਆਪਾਂ ਇਕੱਠੇ ਲੜਾਂਗੇ। ਵਡਾਲਾ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਤੂੰ ਸਟੇਜ ਤੇ ਬੋਲ ਕੇ ਲੋਕਾਂ ਨੂੰ ਇਮੋਸ਼ਨਲ ਕਰਕੇ ਲੋਕਾਂ ਤੋਂ ਬੋਲੇ ਸੋ ਨਾਲ ਮੁਰਦਾਬਾਦ, ਸੰਯੁਕਤ ਮੋਰਚਾ ਮੁਰਦਾਬਾਦ ਇਹ ਖਵਾਉਣਾ ਹੈ ਜਾਂ ਇਕੱਠੇ ਕਰਨਾ ਹੈ, ਤੂੰ ਉਹੀ ਵਡਿਆਈ ਬਲਦੇਵ ਸਿੰਘ ਵਡਾਲਾ ਇਉਂ ਕਿਉਂ ਨਹੀਂ ਲੈ ਲੈਂਦਾ ਸੀ, ਕਿਉਂ ਕਿਉਂ ਨਾ ਲਈ ਕਿ ਸੰਯੁਕਤ ਮੋਰਚੇ ਨੂੰ ਜਾ ਕੇ ਕਹਿੰਦਾ ਚਲੋ ਭਾਈ ਸਾਡੇ ਨਾਲ, ਮੈਂ ਤੁਹਾਡੇ ਨਾਲ ਆ, ਆਪਾਂ ਜਗਜੀਤ ਸਿੰਘ ਡੱਲੇਵਾਲ ਨੂੰ ਜਾ ਕੇ ਬੇਨਤੀ ਕਰਦੇ ਆ, ਉਹਨੂੰ ਉਠਾਉਂਦੇ ਆ ਮਰਨ ਮਰ ਤੋਂ, ਇਕੱਠੇ ਹੋ ਕੇ ਆਪਾਂ ਲੜਦੇ ਆ। ਪਰ ਨਹੀਂ, ਪਤਾ ਨਹੀਂ ਆਪਣਾ ਨਾਂ ਉੱਚਾ ਕਰਨ ਵਾਸਤੇ ਤੇ ਬੋਲਣ ਵਾਸਤੇ, ਲੋਕਾਂ ਦੀ ਵਾਹ ਵਾਹ ਖੱਟਣ ਵਾਸਤੇ ਇਹ ਲੋਕ ਕਰਦੇ। ਸੋ ਇਹ ਮਾੜੀਆਂ ਗੱਲਾਂ ਨੇ, ਇਹ ਜੋੜਨ ਵਾਲੀਆਂ ਨਹੀਂ, ਇਹ ਤੋੜਨ ਵਾਲੀਆਂ ਗੱਲਾਂ ਨੇ ਇਹ ਲੋਕ। ਸੋ ਮੈਂ ਬੇਨਤੀ ਕਰਦਾ ਇਹ ਸਮੁੱਚੀਆਂ ਉਹਦੀ ਜਥੇਬੰਦੀ ਨੂੰ ਉਹਨੂੰ ਫਿਕਰ ਚਾਹੀਦਾ, ਉਹਦੀ ਲੀਡਰਸ਼ਿਪ ਨੂੰ, ਉਹਦੀ ਜਥੇਬੰਦੀ ਲੀਡਰਸ਼ਿਪ ਨੂੰ। ਉਹਨਾਂ ਨੇ ਕਦੇ ਬਿਆਨ ਨਹੀਂ ਦਿੱਤਾ ਕਿ ਅਸੀਂ ਉਹਨੂੰ ਬਚਾਈਏ, ਕਿਉਂਕਿ ਇਹਨੂੰ ਇਹਨੂੰ ਚਾਹੀਦਾ ਵੀ ਜੇ ਉਹ ਚਲਾ ਗਿਆ ਡੱਲੇਵਾਲ ਚਲਾ ਗਿਆ, ਰੱਬ ਨਾ ਕਰੇ ਅਰਦਾਸ ਇਹੋ ਜਿਹਾ ਨਾ ਹੋਵੇ, ਇਹ ਚਲਾ ਗਿਆ ਤਾਂ ਉਹਨਾਂ ਦੀ ਜਿਹੜੀ ਜਥੇਬੰਦੀ ਹੈ ਉਹ ਲੀਡਰਹੀਨ ਹੋ ਜਾਵੇ, ਸਾਰੇ ਕਿਸਾਨਾਂ ਨੂੰ ਇਸ ਦਾ ਗੱਲ ਦਾ ਫਰਕ ਪੈਣਾ ਹੈ। ਇੱਕ ਵੱਡਾ ਲੀਡਰ ਬੜੇ ਸਮੇਂ ਬਾਅਦ ਬਣਦਾ, ਛੇਤੀ ਨਹੀਂ ਬਣ ਜਾਂਦਾ, ਅੱਜ ਉੱਠ ਕੇ ਲੀਡਰ ਨਹੀਂ ਬਣ ਜਾਂਦਾ, ਉਮਰਾਂ ਗਾਲੀਆਂ ਸਾਰੇ ਲੀਡਰਾਂ ਨੇ, ਫਿਰ ਲੀਡਰ ਬਣਿਆ ਜਾਂਦਾ ਹੈਗਾ। ਸੋ ਉਹਨਾਂ ਜਥੇਬੰਦੀ ਨੂੰ, ਉਹਨਾਂ ਦੀਆਂ ਫੋਰਮਾਂ ਨੂੰ ਵੀ ਬੇਨਤੀ ਹੈ ਕਿ ਉਹ ਉਪਰਾਲਾ ਕਰਨ ਕਿ ਅੱਜ ਲੋੜ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣ ਦੀ। ਅਸੀਂ ਸਰਕਾਰ ਨਾਲ ਲੜਦੇ ਰਹਿਣਾ, ਹਮੇਸ਼ਾ ਵੱਡੀ ਤਾਕਤ ਬਣ ਕੇ ਅਸੀਂ ਸੰਯੁਕਤ ਮੋਰਚਾ ਵੀ ਆਪਣਾ ਪਰਮਾਤਮਾ ਕਰੇ ਇਕੱਠਾ ਹੋਵਾਂਗੇ।
ਵੱਡਾ ਇੱਕ ਤਾਕਤ ਬਣ ਕੇ ਅਸੀਂ ਲੜਾਂਗੇ। ਸੋ ਇਸ ਕਰਕੇ ਅਸੀਂ ਉਹਨੂੰ ਬਚਾਉਣ ਦੀ ਗੱਲ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨੂੰ ਮਿਹਰ ਕਰ ਔਰ ਇਸ ਤਰ੍ਹਾਂ ਦਾ ਸਿਸਟਮ ਬਣਾ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੋਂ ਉੱਠ ਕੇ ਉਹਦੀ ਜ਼ਿੰਦਗੀ ਬਚੇ, ਅਸੀਂ ਲੜ ਸਾਰੇ ਰਲ ਕੇ ਲੜੀਏ।
ਸੰਯੁਕਤ ਮੋਰਚੇ ਦੇ ਦਿੱਤੇ ਹੋਏ ਪ੍ਰੋਗਰਾਮ ਨੂੰ ਸਫਲ ਕਰਨ ਦੇ ਲਈ ਸਾਰੀਆਂ ਹੀ ਭਰਾਤਰੀ ਜਥੇਬੰਦੀਆਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕਮੱਤ ਹੋ ਕੇ ਧਰਨਾ ਦੇ ਰਹੀਆਂ, ਕਿਉਂਕਿ ਵੱਡੀ ਗੱਲ ਆ ਜਿਹੜੀ ਜਗਜੀਤ ਸਿੰਘ ਡੱਲੇਵਾਲ ਭਲਾ ਉਹ ਗੈਰ ਰਾਜਨੀਤਿਕ ਧੜਾ ਹੈ ਜਾਂ ਉਧਰੋਂ ਸਾਡਾ ਦੂਜਾ ਕਿਸਾਨ ਮੋਰਚੇ ਦਾ ਪੰਧੇਰ ਵਾਲਾ ਧੜਾ ਹੈ, ਉਹ ਲੜ ਰਹੇ ਆ ਤੇ ਹਰ ਇੱਕ ਜਥੇਬੰਦੀ ਨੂੰ ਆਜ਼ਾਦ ਲੜਨ ਦਾ ਅਧਿਕਾਰ, ਉਹ ਆਪਦੇ ਢੰਗ ਨਾਲ ਲੜ ਸਕਦਾ। ਅਗਲੀ ਗੱਲ ਇਹ ਆ ਵੀ ਜਦੋਂ ਇਸ ਤਰ੍ਹਾਂ ਤੇ ਹੱਲੇ ਆਉਂਦੇ ਆ, ਉਹਦੇ ਮੁਤਾਬਕ ਜਿੱਡੇ ਵੱਡੇ ਉਹ ਕਾਨੂੰਨਾਂ ਨੂੰ ਅਸੀਂ ਪਿੱਛੇ ਚੌਦਾਂ ਮਹੀਨੇ ਲੜ ਕੇ ਸਾਢੇ ਸੱਤ ਸੌ ਜਾਨ ਦੇ ਕੇ ਰੱਦ ਕਰਵਾ ਕੇ ਆਏ ਆ, ਤੇ ਮੋਦੀ ਨੂੰ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਤੇ ਉਹ ਨਹੀਂ ਬਿਆਨ ਦੇਣਾ ਦੇ ਪਿਆ। ਉਹ ਬਿਆਨ ਤਾਂ ਹੀ ਦੇਣਾ ਪਿਆ ਕਿਉਂਕਿ ਉਹਦੇ 'ਚ ਸਾਰੇ ਧਰਮਾਂ ਦੇ, ਸਾਰੇ ਜਾਤਾਂ ਗੋਤਾਂ ਦੇ ਲੋਕ ਉੱਪਰ ਉੱਠ ਕੇ ਲੜੇ ਆ, ਇਹਦੇ ਕਰਕੇ ਉਹ ਕਾਨੂੰਨ ਵਾਪਸ ਲਏ ਸੀ ਉਹਨੇ। ਇਸੇ ਤਰ੍ਹਾਂ ਹੁਣ ਜੋ ਖੇਤੀ ਨੀਤੀ ਵਾਲਾ ਲੈ ਕੇ ਆਉਂਦੇ ਆ, ਖੇਤੀ ਨੀਤੀ ਆ ਜਿਹੜੀ, ਕਿਉਂਕਿ ਕੋਈ ਵੀ ਮੰਗ ਮਨਵਾਉਣ ਨਾਲੋਂ ਉਹਨੂੰ ਲਾਗੂ ਕਰਵਾਉਣ ਤੇ ਵੱਡੀ ਤਾਕਤ ਦੀ ਲੋੜ ਹੁੰਦੀ ਆ। ਇਸ ਕਰਕੇ ਸਾਡੀ ਸਲਾਹ ਹੈ ਵੀ ਜਿਹੜੀ ਕੋਈ ਵੀ ਛੋਟਾ ਧੜਾ ਜਾਂ ਇਹ ਕਰ ਲਈਏ ਵੀ ਕੱਲਾ ਕਹਿਣਾ, ਬਸ ਇਹ ਉਗਰਾਹਾਂ ਵਾਲੇ ਕਹਿ ਦਿੰਦੇ ਤੁਸੀਂ ਵੀ ਉਗਰਾਹਾਂ ਪੰਜਾਬ ਦੇ ਵਿੱਚ ਕਹਿੰਦੇ ਵੀ ਇਹਨਾਂ ਕੋਲ ਵੱਡਾ ਕੇਡਰ ਆ, ਪਰ ਅਸੀਂ ਵੀ ਆਪਣੇ ਆਪ ਨੂੰ ਵੱਡਾ ਨਹੀਂ ਮੰਨਦੇਗੇ, ਕਿਉਂਕਿ ਸੰਯੁਕਤ ਮੋਰਚਾ ਸਾਰੇ ਸਮੁੱਚੇ ਲੋਕਾਂ ਨੂੰ ਨਾਲ ਲੈ ਕੇ ਫੇਰ ਜਾ ਕੇ ਜੇ ਕਾਇਮ ਹੁੰਦਾ, ਫੇਰ ਜਾ ਕੇ ਜਿੱਤਾਂ ਪ੍ਰਾਪਤ ਹੁੰਦੀਆਂ। ਇਸ ਕਰਕੇ ਇਸ ਗੱਲ ਦਾ ਅੱਜ ਜਿਹੜਾ ਇਕੱਠੇ ਹੋਣ ਦਾ ਕਾਰਨ ਆ, ਪਹਿਲਾਂ ਅਸੀਂ ਇਸ ਗੱਲ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਵਾਲੇ ਤੇ ਵੀ ਅਸੀਂ ਇਹ ਸਾਥੀ ਨੂੰ ਕਹਿੰਦੇ ਆ ਉਧਰਲੇ ਪਾਸੇ ਵੀ ਉਹਨਾਂ ਦੇ ਧੜੇ ਨੂੰ ਉਹਦੇ ਬਾਬਤ ਸੋਚਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਛੋਟੇ ਆ ਜਾਂ ਵੱਡੇ ਆ, ਲੜਨ ਦਾ ਸਭ ਨੂੰ ਅਧਿਕਾਰ ਆ। ਦੂਜੇ ਪਾਸੇ ਅਸੀਂ ਸੰਯੁਕਤ ਮੋਰਚੇ ਦੀ ਕਾਲ ਨੂੰ ਲਗਾਤਾਰ ਲਾਗੂ ਕਰਨ ਦੇ ਲਈ ਸਿਰ ਜੋੜ ਕੇ ਅੱਗੇ ਹੱਥ ਵਧਾਏ ਆ ਤੇ ਲਗਾਤਾਰ ਲੜਦੇ ਰਹਾਂਗੇ। ਉਦੋਂ ਅਗਲੀ ਗੱਲ ਆ ਜਿਹੜੀ ਖੇਤੀ ਨੀਤੀ ਵਾਲੀ, ਜੋ ਖੇਤੀ ਨੀਤੀ ਵਾਲੇ ਤਿੰਨੇ ਕਾਨੂੰਨ ਰੱਦ ਕਰਵਾਏ ਆ, ਉਹਦੀਆਂ ਫਰਦਾਂ ਜਿਹੜੀਆਂ ਥੱਲੇ ਸਟੇਟ ਸਰਕਾਰਾਂ ਨੂੰ ਉਹਨਾਂ ਨੂੰ ਭੇਜੀਆਂ ਵੀ ਇਹ ਸਟੇਟ ਸਰਕਾਰਾਂ ਉਹਦੇ ਤੇ ਵਿਚਾਰ ਕਰਕੇ ਲਾਗੂ ਕਰਨ। ਪਰ ਉਦੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਸਾਰੀਆਂ ਜਥੇਬੰਦੀਆਂ ਤੋਂ ਸੁਝਾਅ ਮੰਗੇ ਸੀ ਖੇਤੀ ਨੀਤੀ ਵਾਸਤੇ, ਉਹ ਖੇਤੀ ਨੀਤੀ ਦੇ ਸੁਝਾਅ ਦਿੱਤੇ ਹੋਏ ਆ ਤੇ ਕਿਸਾਨਾਂ ਦੇ ਮੁਤਾਬਕ ਖੇਤੀ ਨੀਤੀ, ਖੇਤੀ ਉਦਯੋਗ ਲੱਗਣਗੇ ਤਾਂ ਕਿਸਾਨ ਬਚੂਗਾ, ਨਾ ਕਿ ਇੱਥੋਂ ਦੇ ਕਿਰਤੀ ਵਰਗ ਆ ਜਿਹੜੇ ਉਹ ਸਾਰੇ ਦੇ ਸਾਰੇ ਨੂੰ ਇੱਥੋਂ ਦੀਆਂ ਜਿਹੜੀਆਂ ਨੀਤੀਆਂ ਕੇਂਦਰ ਵਾਲੀਆਂ ਆ ਰਹੀਆਂ ਉਹ ਰਗੜ ਕੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤਣ ਵਾਲੀਆਂ ਨੀਤੀਆਂ, ਇਸ ਕਰਕੇ ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਉਦੋਂ ਇੱਕ ਅਗਲੀ ਗੱਲ ਇਹ ਵੀ ਆ, ਜਮਹੂਰੀ ਹੱਕਾਂ ਦਾ ਘਾਣ ਹੋ ਰਿਹਾ ਹੈ। ਜਮਹੂਰੀ ਹੱਕ ਆ ਜਿਹੜਾ ਹਰ ਇੱਕ ਨੂੰ ਬੋਲਣ ਦਾ ਅਧਿਕਾਰ ਆ, ਜਵਾਨਬੰਦੀ ਵਰਗੇ ਕਾਨੂੰਨ ਲਿਆ ਰਹੇ ਆ। ਕੇਂਦਰੀ ਏਜੰਸੀਆਂ ਪੰਜਾਬ ਦੇ ਅੰਦਰ ਛਾਪੇ ਮਾਰ ਰਹੀਆਂ, ਭਾਰਤ ਦੇ ਅੰਦਰ ਕਦੇ ਅੱਤਵਾਦੀਆਂ ਤੇ ਹਮਲਾ ਕਰਦੀਆਂ, ਕਦੇ ਨਕਸਲੀਆਂ ਦੇ ਨਾਂ ਦੇ ਉੱਤੇ ਪੰਜਾਬ ਦੀ ਧਰਤੀ ਤੇ ਆ ਕੇ ਮੁਕਤਸਰ ਜ਼ਿਲ੍ਹੇ ਦੇ ਗੰਧੜ ਪਿੰਡ ਦੇ ਵਿੱਚ ਐਨ ਆਈ ਏ ਦੀ ਟੀਮ ਆ ਕੇ ਕੇਂਦਰ ਦੀ ਤੇ ਉਹਨਾਂ ਦੀ ਤੂੜੀ ਤੱਕ ਮਜ਼ਦੂਰਾਂ ਦੀ ਫਰੋਲ ਦਿੰਦੀ ਆ, ਬੱਚਿਆਂ ਦੀਆਂ ਕਿਤਾਬਾਂ ਦੇ ਬੈਗ ਵਿਹਲੇ ਕਰ ਦਿੰਦੀ, ਫਰੋਲ ਦਿੰਦੀ ਆ। ਜਦੋਂ ਇਨਸਾਫ ਪਸੰਦ ਲੋਕ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ ਵੱਲੋਂ ਜਾਂਦੇ ਆ ਤਾਂ ਉਦੋਂ ਉਹਨੂੰ ਸਾਡੀ ਪੰਜਾਬ ਦੀ ਪੁਲਿਸ ਉਸ ਕੇਂਦਰੀ ਏਜੰਸੀ ਨੂੰ ਬਚਾਉਣ ਤੇ ਲੱਗਦੀ ਆ, ਹਾਲਾਂਕਿ ਇੱਧਰ ਲੋਕਾਂ ਦਾ ਕੋਈ ਫਿਕਰ ਨਹੀਂ। ਇਸ ਕਰਕੇ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਆ ਵੀ ਸਾਡੀ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਇਹ ਗੱਲ ਤੋਂ ਬਾਜ ਆਉਣਾ ਚਾਹੀਦਾ ਵੀ ਕੇਂਦਰ ਦੀਆਂ ਜਿਹੜੀਆਂ ਏਜੰਸੀਆਂ ਪੰਜਾਬ ਦੇ ਅੰਦਰ ਇਸ ਤਰ੍ਹਾਂ ਕਰਦੀਆਂ, ਉਹ ਕੇਂਦਰ ਨੂੰ ਏਜੰਸੀਆਂ ਭੰਗ ਕਰਨੀਆਂ ਚਾਹੀਦੀਆਂ। ਇਸ ਗੱਲ ਦੀ ਅਸੀਂ ਮੰਗ ਵੀ ਕਰਦੇ ਹਾਂ।